ਇਸ ਵੇਲੇ ਮੌਜੂਦ ਹਾਂ ਨਗਰ ਪੰਚਾਇਤ ਮਲੌਦ ਦੇ ਪਿੰਡ ਰੋੜੀਆਂ ਦੇ ਵਿੱਚ, ਤੇ ਜਿੱਥੇ ਬੀਤੇ ਦਿਨਾਂ ਤੋਂ ਇੱਕ ਮਸਲਾ ਬਹੁਤ ਹੀ ਗੰਭੀਰ ਬਣਦਾ ਜਾ ਰਿਹਾ। ਗੰਭੀਰ ਇਸ ਤਰ੍ਹਾਂ ਕਿ ਪਹਿਲਾਂ ਜਿਸ ਜਗ੍ਹਾ ਦੇ ਉੱਪਰ ਅਸੀਂ ਖੜੇ ਹਾਂ, ਮੈਂ ਕੈਮਰਾਮੈਨ ਨੂੰ ਕਹਾਂਗਾ ਜ਼ਰੂਰ ਦਿਖਾਉਣ, ਇਸ ਜਗ੍ਹਾ ਦੇ ਉੱਪਰ ਪਹਿਲਾਂ ਟੋਭਾ ਹੁੰਦਾ ਸੀ ਤੇ ਇਸ ਟੋਭੇ ਨੂੰ ਲੈ ਕੇ ਕਾਫੀ ਮਸਲਾ ਜਿਹੜਾ ਗਰਮਾਇਆ ਹੋਇਆ। ਉਹ ਇਸ ਤਰ੍ਹਾਂ ਕਿ ਇਹ ਅ, ਜਿਹੜੇ ਮਾਹਿਰ ਨੇ, ਜਿਹੜੇ ਇੱਥੇ ਰਹਿੰਦੇ ਨੇ ਨੇੜੇ, ਉਹਨਾਂ ਦੇ ਦੱਸਣ ਮੁਤਾਬਕ ਇਹ ਟੋਭਾ ਜਿਹੜਾ ਉਹ ਵੱਧ ਜਗ੍ਹਾ ਦੇ ਵਿੱਚ ਫੈਲਿਆ ਹੋਇਆ ਸੀ ਤੇ ਬਾਅਦ ਦੇ ਵਿੱਚ ਜਿੰਨੇ ਵੀ ਘਰ ਜੋ ਵੀ ਆਲੇ ਦੁਆਲੇ ਰਹਿੰਦੇ ਨੇ, ਉਹਨਾਂ ਦੇ ਵੱਲੋਂ ਇੱਥੇ ਕਬਜ਼ਾ ਕਰ ਲਿਆ ਜਾਂਦਾ। ਤੇ ਉਹਦੇ ਬਾਬਤ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਮੌਜੂਦ ਨੇ ਸ਼ੌਕਤ ਅਲੀ ਜੀ। ਤੇ ਹਾਂਜੀ, ਇਹ ਜਿਹੜਾ ਪੂਰਾ ਮਾਮਲਾ ਹੈ ਕੀ ਹੈ ਜੀ ਸਾਰਾ?
ਇਹ ਆਪਣੇ ਜੀ ਸਵਾ ਦੋ ਕਿੱਲੇ ਜਗ੍ਹਾ।
ਠੀਕ ਹੈ ਜੀ।
ਠੀਕ ਆ ਕਿ ਨਹੀਂ?
ਜੀ।
ਅਸੀਂ ਕਹਿੰਦੇ ਵੀ ਜਿੰਨੀ ਜਗ੍ਹਾ ਆਲੇ ਦਾਲੇ ਦੀ ਇਹ ਪੂਰੀ ਹੋਣੀ ਚਾਹੀਦੀ ਹੈ, ਸਵਾ ਦੋ ਕਿੱਲੇ।
ਜੀ। ਠੀਕ ਹੈ।
ਇਹ ਆਲੇ ਦਾਲੇ ਇਹਨਾਂ ਨੇ ਛੱਡ ਕੇ ਦੀ।
ਠੀਕ ਹੈ।
ਇਹ ਕਿਸੇ ਵਰਤੋਂ ਚ ਆਵੇ, ਕਿਸੇ ਗਰੀਬ ਬੰਦੇ ਨੂੰ ਹੋਣਾ ਚਾਹੀਦਾ।
ਜੀ।
ਸਾਡਾ ਕੋਈ ਪ੍ਰੋਗਰਾਮ ਆ ਗਰੀਬਾਂ ਦਾ, ਅਸੀਂ ਉਹ ਸਾ ਕਰ ਸਕਦੇ ਹਾਂ। ਠੀਕ ਆ ਕਿ ਨਹੀਂ?
ਠੀਕ ਹੈ।
ਵੀ ਇਹ ਜ਼ਰੂਰੀ ਹੋਣਾ ਚਾਹੀਦਾ। ਇਹਨਾਂ ਨੇ ਨਗਰ ਪੰਚਾਇਤ ਵਾਲਿਆਂ ਨੇ ਸਾਡੀ ਕੋਈ ਨਹੀਂ ਸੁਣੀ।
ਅੱਛਾ ਫਿਰ ਤੁਸੀਂ
ਤੇਰਾਂ ਤਰੀਕ ਨੂੰ ਸਾਡੀ ਚਿੱਠੀ ਆਈਆਂ ਨੇ।
ਠੀਕ ਹੈ, ਕਿੱਥੇ ਭੇਜੀਆਂ ਚਿੱਠੀਆਂ?
ਤਾਹਾਂ ਤੋਂ ਇਹ ਜੀ ਡੀਐਸਪੀ ਨੂੰ ਵੀ ਪਾਈ ਆ, ਡਾਇਰੈਕਟਰ ਤੋਂ ਚਿੱਠੀ ਆਈ ਆ, ਇਹਨਾਂ ਨੂੰ ਵੀ ਆ ਗਈ, ਨਗਰ ਪੰਚਾਇਤ ਨੂੰ, ਸਾਨੂੰ ਵੀ ਆਈ ਆ ਜਵਾਬ ਵੀ ਇਹਦਾ ਹੋਣਾ ਚਾਹੀਦਾ।
ਠੀਕ ਹੈ। ਜੀ।
ਉਹਨਾਂ ਨੇ ਕੋਈ ਸਾਡੀ ਸੁਣਾਈ ਨਹੀਂ ਕਰੀ।
ਠੀਕ ਹੈ।
ਇਹ ਉਹਨਾਂ ਨੇ ਨਾ ਇਹ ਜਿਹੜੇ ਨਗਰ ਪੰਚਾਇਤ 'ਚ ਬੈਠੇ ਨੇ, ਕੋਈ ਸਾਡੀ ਸੁਣਾਈ ਨਹੀਂ ਕਰੀ ਉਹਨਾਂ ਨੇ।
ਠੀਕ ਹੈ। ਤੇ ਇਹ ਚਿੱਠੀ ਫਿਰ ਜਦੋਂ ਤੁਸੀਂ ਪਾਈ ਸੀ ਪਹਿਲੀ ਵਾਰ, ਕਦੋਂ ਪਾਈ ਸੀ ਚਿੱਠੀ?
ਹਾਂਜੀ ਹਾਂਜੀ, ਇਹ ਚਿੱਠੀ ਪਾਈ ਤੀ ਜੀ ਆਪਣੇ ਦੂਏ ਮਹੀਨੇ 'ਚ।
ਦੂਸਰੇ ਚ, ਫਰਵਰੀ ਦੋ ਹਜ਼ਾਰ ਪੱਚੀ ਚ।
ਹਾਂ ਹਾਂਜੀ, ਇਹ ਉਹ ਤੋਂ ਬਾਅਦ ਸਾਡੇ ਕੋਲੇ ਆ ਗਈ ਤੇਰਾਂ ਤਰੀਕ ਨੂੰ ਚੌਥੇ ਮਹੀਨੇ 'ਚ।
ਠੀਕ ਹੈ ਜੀ। ਜ- ਅ, ਅਪ੍ਰੈਲ ਅਪ੍ਰੈਲ ਚ।
ਹੁਣ ਤੱਕ ਇਹਨਾਂ ਨੇ ਕੁਛ ਨਹੀਂ ਕਰਿਆ। ਹਾਂਜੀ ਹਾਂਜੀ, ਪੰਜ ਚਿੱਠੀਆਂ ਪਾਈਆਂ ਤੇ ਅਸੀਂ, ਇਹ ਚਿੱਠੀ ਇਹਨਾਂ ਨੂੰ ਆ ਗਈ, ਸਾਨੂੰ ਵੀ ਆ ਗਈ, ਪਰ ਦੁਨੀਆ ਪਤਾ ਨਹੀਂ ਕਿੱਥੇ ਦੱਬੀਆਂ ਨੇ, ਕੋਈ ਕਰਿਆ ਇਹਨਾਂ ਨੇ, ਸਾਨੂੰ ਕੋਈ ਨਹੀਂ ਇਹਨਾਂ ਨੇ ਦੱਸਿਆ ਕਰਿਆ।
ਠੀਕ ਹੈ। ਠੀਕ ਹੈ ਜੀ। ਠੀਕ ਹੈ।
ਹਾਂਜੀ, ਹੁਣ ਆਹ ਚਿੱਠੀ ਆ ਗਈ, ਹੁਣ ਵੀ ਨਹੀਂ ਇਹ ਕੁਛ ਕਰਦੇ।
ਠੀਕ ਹੈ। ਇਹਦੇ ਵਿੱਚ ਉਹਨਾਂ ਦੇ ਵੱਲੋਂ ਕੀ, ਵਿਭਾਗ ਵੱਲੋਂ ਕੀ ਲਿਖ ਕੇ ਭੇਜਿਆ ਗਿਆ ਇਹਨਾਂ ਨੂੰ?
ਉਹਨਾਂ ਨੇ ਭਾਗ ਬੰਨਿਓ ਇਹ ਲਿਖਿਆ ਜੀ, ਇਹਦੀ ਕਾਰਵਾਈ ਹੋਣੀ ਚਾਹੀਦੀ ਆ, ਜਿਹੜੀ ਨਜਾਇਜ਼ ਕਬਜ਼ੇ ਨੇ ਉਹ ਛਡਾਏ ਜਾਣੇ ਚਾਹੀਦੇ ਨੇ, ਜਿੰਨੀ ਜਗ੍ਹਾ ਉਹ ਵਰਤੋਂ 'ਚ ਆਉਣੀ ਚਾਹੀਦੀ ਆ।
ਜੀ ਜੀ। ਠੀਕ ਹੈ। ਅੰਦਾਜ਼ਨ ਇਸ ਪਾਰਕ ਦੀ ਜਿਹੜੀ ਅ, ਜਗ੍ਹਾ ਤੁਸੀਂ ਕਹਿੰਦੇ ਹੋ, ਟੋਭਾ ਕਿੰਨੇ ਚ ਸੀਗਾ, ਕਿੰਨੇ?
ਹਾਂਜੀ, ਇਹ ਸਵਾ ਦੋ ਕਿੱਲੇ ਆ ਜੀ, ਕਾਗਜ਼ਾਂ 'ਚ ਆ, ਜਿੱਥੇ ਮਰਜ਼ੀ ਆਪਦਾ ਪੜ੍ਹ ਲੈਣ ਕਰ ਲੈਣ।
ਠੀਕ ਹੈ।
ਆ ਸਾਡੇ ਕੋਲੇ ਫਰਦਾ ਵੀ ਨੇ, ਜੋ ਮਰਜ਼ੀ ਆ ਕਰ ਸਕਦੇ ਨੇ, ਸਾਰਾ ਕਾਨੂੰਨ ਸਾਡੇ ਕੋਲੇ ਕਾਗਜ਼ ਪਏ ਨੇ ਜੀ।
ਠੀਕ ਹੈ। ਠੀਕ ਹੈ। ਠੀਕ ਹੈ।
ਹਾਂ ਜੀ,
ਤੇ ਫਿਰ ਹੁਣ ਜਿਹੜਾ ਪਾਰਕ ਬਣਿਆ, ਕਿਉਂਕਿ ਸਰਕਾਰ ਦੇ ਵੱਲੋਂ ਤਾਂ ਇਹ ਗੱਲ ਆਖੀ ਜਾਂਦੀ ਹੈ ਕਿ ਅਸੀਂ ਟੋਭੇ ਨੂੰ ਭਰ ਕੇ ਪਾਰਕ ਬਣਾਤਾ, ਪਾਰਕ ਕਿੰਨੇ ਜਗ੍ਹਾ ਦੇ ਵਿੱਚ ਬਣਿਆ ਲੱਗਦਾ ਤੁਹਾਨੂੰ?
ਹਾਂਜੀ, ਇਹ ਵੱਧ ਤੋਂ ਵੱਧ ਚਾਰ ਵਿੱਘੇ ਹੋਊ ਜੀ, ਹਾਂ ਜੀ, ਮਿਲ ਕੇ ਦੇਖ ਲੈਣ।
ਅੱਛਾ ਜੀ। ਠੀਕ ਹੈ।
ਬਾਕੀ ਜਿਹੜੀ ਆਲੇ ਦੁਆਲੇ ਜਗ੍ਹਾ ਪਈ ਉਹ ਪੂਰੀ ਕਰਨ।
ਠੀਕ ਹੈ।
ਅਸੀਂ ਤਾਂ ਇਹੀ ਕਹਿੰਦੇ ਆ ਜੀ।
ਕਿਉਂਕਿ ਜਿਹੜੇ ਆਮ ਆਦਮੀ ਪਾਰਟੀ ਦੇ ਸਮਰਥਕ ਨੇ ਜਾਂ ਹੋਰ ਸੰਬੰਧਿਤ ਬੰਦੇ ਨੇ,
ਕਿਸੇ ਨੇ ਵੀ ਨਹੀਂ ਸਾਡੀ ਬਾਤ ਪੁੱਛੀ ਆ ਕਿ ਨਾ ਪਾਰਟੀ ਆਈ ਆ, ਨਾ ਈਓ ਆਇਆ, ਨਾ ਜਿਹੜੇ ਉਹਨਾਂ ਦੇ ਬੰਦੇ ਨੇ ਉਹ ਆਏ ਨੇ। ਉਹ ਕਹਿੰਦੇ ਨੇ ਸਾਲੇ ਫੁੱਦੂ ਬੰਦੇ ਨੇ, ਪਏ ਫਿਰੀ ਜਾਣ।
ਠੀਕ ਹੈ। ਹੂੰ।
ਇਹ ਗੱਲ ਕਹਿ ਰਹੇ ਨੇ ਜੀ।
ਠੀਕ ਹੈ।
ਸਾਡੀ ਕੋਈ ਸੁਣਾਈ ਨਹੀਂ ਹੋਈ।
ਉਹ ਉਹਨਾਂ ਦੇ ਵੱਲੋਂ ਇਹ ਵੀ ਗੱਲ ਆਖੀ ਜਾਂਦੀ, ਕਹਿੰਦੇ ਵੀ ਇਹ ਅ, ਵੀ ਪਾਰਕ ਦਾ ਕੰਮ ਰਖਾਉਣ ਵਾਸਤੇ ਸ਼ੌਕਤ ਅਲੀ ਇਹ ਕੰਮ ਕਰ ਰਿਹਾ।
ਹਾਂ ਜੀ, ਅਸੀਂ ਕਹਿੰਦੇ ਵੀ ਨਜਾਇਜ਼ ਜਿਹੜੇ ਕਬਜ਼ੇ ਨੂੰ ਛਡਾਏ ਜਾਣ। ਅਸੀਂ ਕੋਈ ਨਜਾਇਜ਼ ਥੋੜੋ ਕਹਿੰਦੇ ਆ, ਉਹ ਹੋਣਾ ਚਾਹੀਦਾ।
ਠੀਕ ਹੈ। ਜੀ। ਠੀਕ ਹੈ।
ਹਾਂ ਜੀ, ਇਹ ਵੱਧ ਤੋਂ ਵੱਧ ਕਰੋ।
ਤੇ ਫਿਰ ਜੇ ਠੀਕ ਹੈ। ਤੇ ਫਿਰ ਇਹਦੇ ਬਾਰੇ ਤੁਸੀਂ ਜਿਹੜੇ ਵਿਧਾਇਕ ਨੇ ਮਨਵਿੰਦਰ ਸਿੰਘ ਗਿਆਸਪੁਰਾ, ਉਹਨਾਂ ਤੱਕ ਨਹੀਂ ਤੁਸੀਂ ਗੱਲ ਪਹੁੰਚਦੀ ਕੀਤੀ?
ਹਾਂ ਜੀ, ਇਹ ਸਾਡੀ ਕੋਈ ਸੁਣਾਈ ਨਹੀਂ ਕਰੀ ਉਹਨਾਂ ਨੇ। ਅਸੀਂ ਨਹੀਂ ਕਰੀ ਉਹਦੇ ਕੋਲੇ ਜੀ, ਸਭ ਨੂੰ ਪਤਾ ਹੈ।
ਹਾਂ, ਠੀਕ ਹੈ।
ਸਾਨੂੰ ਕਿਸੇ ਨੇ, ਪੁਲਿਸ ਵੀ ਆਈ ਆ, ਮੈਨੂੰ ਨਹੀਂ ਮਿਲੀ।
ਜੀ।
ਉਹ ਆ ਕੇ ਪੁੱਛਦੇ ਤੇ ਵੀ ਸ਼ੌਕਤ ਅਲੀ ਦਾ ਘਰ ਕਿਹੜਾ, ਪਰ ਮੈਂ ਨਹੀਂ ਉਹਨਾਂ ਨੂੰ ਮਿਲਿਆ, ਨਾ ਮੇਰੇ ਕੋਲ ਮੁੜ ਕੇ ਆਏ ਨੇ ਵਿਚਾਰੇ।
ਹੂੰ। ਅੱਛਾ।
ਇਹ ਪਤਾ ਨਹੀਂ ਕਿਵੇਂ ਆਏ ਤੇ ਕਿਵੇਂ ਨਹੀਂ, ਖਬਰ ਇਹਨਾਂ ਨੇ ਭੇਜੇ ਨੇ, ਹਮਨੇ ਕੀ ਕਰਿਆ।
ਠੀਕ। ਹੂੰ। ਠੀਕ ਹੈ।
ਹਾਂਜੀ, ਇਹਦੀ ਕਾਰਵਾਈ ਹੋਣੀ ਚਾਹੀਦੀ ਹੈ ਜਨਾਬ।
ਤੇ ਫਿਰ ਤੁਸੀਂ ਕਿੰਨਾ ਕਿੰਨੇ ਹੁਣ ਤੱਕ ਕਿੰਨੇ ਚੱਕਰ ਲਗਾ ਚੁੱਕੇ ਹੋ ਨਗਰ ਪੰਚਾਇਤ ਮਲੌਦ ਦੇ ਵਿੱਚ?
ਨਗਰ ਪੰਚਾਇਤ ਦੇ ਵਿੱਚ ਨੇ ਕਾਪੀਆਂ ਜਦ ਉਹਨਾਂ ਕੋਲੇ ਚਿੱਠੀਆਂ ਆ ਗਈਆਂ, ਸਾਨੂੰ ਉਹਨਾਂ ਨੇ ਬਾਤ ਨਹੀਂ ਪੁੱਛੀ ਸਾਡੀ ਵੀ ਤੁਹਾਡੀ ਚਿੱਠੀ ਆਈ ਆ, ਕੀ ਤੁਹਾਨੂੰ ਕਰਨਾ ਸੀ, ਕੀ ਕਰਾਉਣਾ।
ਹੂੰ। ਮਤਲਬ ਉੱਥੇ ਜਿਹੜੀ ਵਿਭਾਗ ਵੱਲੋਂ ਚਿੱਠੀ ਆਈ ਸੀ, ਉਹ 'ਚ ਲਿਖਿਆ ਸੀ ਵੀ ਨਜਾਇਜ਼ ਕਬਜ਼ੇ ਛਡਾਏ ਜਾਣ।
ਹਾਂ, ਛਡਾਏ ਜਾਣ ਜੀ। ਇਹਨਾਂ ਨੇ ਕੁਝ ਨਹੀਂ ਕਰਿਆ, ਆਰਾਮ ਨਾਲ ਬੈਠੇ ਨੇ।
ਠੀਕ ਹੈ।
ਇਹ ਸਾਡੀ ਸੁਣਾਈ ਹੋਣੀ ਚਾਹੀਦੀ ਆ।
ਹੂੰ।
ਜਿੱਥੇ ਵੀ ਜਾਂਦੀ ਆ ਇਹ ਰਿਕਾਰਡਿੰਗ, ਉਹ ਸਭ ਨੂੰ ਦੇਖਣੀ ਚਾਹੀਦੀ ਆ, ਚਾਹੇ ਕੋਈ ਮੁੱਖ ਮੰਤਰੀ ਆ, ਕੋਈ ਵੀ ਆ, ਇਹਦਾ ਨਜਾਇਜ਼ ਕਬਜ਼ਿਆਂ ਦਾ ਸਾਨੂੰ ਮੁੜਨਾ ਚਾਹੀਦਾ।
ਹੂੰ। ਇਹਦੇ 'ਚ ਹੁਣ ਤੁਹਾਨੂੰ ਲੱਗਦਾ ਕੀ ਆ, ਕੀ ਮੰਨਦੇ ਹੋ ਤੁਸੀਂ ਵੀ ਜਿਹੜਾ ਇਹ ਅ, ਕਬਜ਼ਾ ਨਹੀਂ ਛਡਵਾਇਆ ਜਾ ਰਿਹਾ, ਵੀ ਲੱਗਦਾ ਵੀ ਕਿਤੇ?
ਇਹ ਸਾਰੇ ਰਲੇ ਮਿਲੇ ਹੋਏ ਨੇ ਜਨਾਬ।
ਠੀਕ ਹੈ ਜੀ।
ਹਾਂ, ਜਿਹਦੇ ਸੁਣਦੇ ਹੀ ਨਹੀਂ ਸਾਡੇ, ਇਹ ਉਹ ਨਹੀਂ ਸੁਣਦਾ, ਜਿਹੜੇ ਸਾਡੇ ਪਿੰਡ ਦੇ ਬੰਦੇ ਨੇ ਉਹ ਨਹੀਂ ਸੁਣਦੇ ਵੀ ਇੱਥੇ ਦੱਬ ਲਓ।
ਹੂੰ। ਹੂੰ।
ਇਹਨਾਂ ਦਾ ਇਹ ਕੰਮ ਆ ਜੀ, ਇਹ ਹੋਣਾ ਚਾਹੀਦਾ।
ਠੀਕ ਹੈ।
ਜਿਹੜੇ ਨਜਾਇਜ਼ ਕਬਜ਼ੇ ਨੇ ਛਡਾਉਣੇ ਚਾਹੀਦੇ ਨੇ ਪੰਚਾਇਤੀ ਜਗ੍ਹਾ।
ਹੂੰ।
ਬਾਕੀ ਉਧਰ ਸਾਡੇ ਵਿਹੜੇ ਪਾਲਕ ਆ, ਉਹਦਾ ਵੀ ਇਹਨਾਂ ਨੇ ਆਪਣੇ ਪੈਂਤੀ ਸੌ ਰੁਪਈਆ ਲੈ ਲਿਆ ਵਿਚਾਰਿਆਂ ਦੇ ਭੋਗ ਤੇ ਗਰੀਬਾਂ ਦੇ, ਚਾਰ ਹਜ਼ਾਰ।
ਹੂੰ।
ਇਹ ਕਿਹੜਾ ਅਸੂਲ ਆ ਵੀ ਇਹਨਾਂ ਦਾ?
ਹੂੰ। ਹੂੰ।
ਇਹ ਗਵਰਨਮੈਂਟ ਦਾ ਕਿਹੜਾ ਅਸੂਲ ਆ? ਇਹ ਗਰੀਬਾਂ ਤੋਂ ਪੈਸੇ ਲੈਂਦੇ ਨੇ ਜਾਂ ਭੋਗਾਂ ਦੇ।
ਠੀਕ ਹੈ। ਠੀਕ ਹੈ।
ਇਹ ਵੀ ਹੋਣਾ ਚਾਹੀਦਾ।
ਤੇ ਫਿਰ ਤੁਸੀਂ ਅ, ਤੁਸੀਂ ਕੀ ਕਹਿਣਾ ਚਾਹੋਗੇ ਇਸ ਬ- ਮਾਮਲੇ ਬਾਰੇ?
ਕੱਲ ਨੂੰ ਕੁਛ ਹੋਰ ਕਰਨਗੇ।
ਅਸੀਂ ਤਾਂ ਇਹੀ ਕਹਿਣਾ ਚਾਹਾਂਗੇ ਵੀ ਇਹ ਜਿਹੜੇ ਨਜਾਇਜ਼ ਕਬਜ਼ੇ ਨੇ ਉਹ ਛਡਵਾਏ ਜਾਣ ਤਾਂ ਕਿ ਉਹ ਕਿਸੇ ਵੀ ਵਰਤੋਂ ਦੇ ਵਿੱਚ ਆ ਸਕਣ।
ਠੀਕ ਹੈ। ਠੀਕ ਹੈ। ਮ- ਇਹ ਮਤਲਬ ਤੁਹਾਡੇ ਹਿਸਾਬ ਦੇ ਨਾਲ ਵੀ ਕਿੰਨੀ ਕੁ ਜਗ੍ਹਾ ਇਹ ਜਿਹੜੀ ਅ, ਇਹਨਾਂ ਨੇ ਛੱਡਤੀ ਸਾਈਡ ਤੇ, ਉਹ ਕਿੰਨੀ ਕੁ ਜਗ੍ਹਾ ਛੱਡਤੀ ਤੁਹਾਡੇ ਹਿਸਾਬ ਨਾਲ?
ਉਹ ਤਕਰੀਬਨ ਹੋਊਗੀ ਮੇਰੇ ਖਿਆਲ ਢਾਈ ਤਿੰਨ ਵਿਗੇ ਦੇ ਕਰੀਬ ਤਾਂ ਹੋਊਗੀ, ਹੋਊਗੀ ਜਾਂ ਨਹੀਂ ਹੈਗੀ ਆ।
ਹਾਂਜੀ, ਮਿਲ ਕੇ ਪਤਾ ਲੱਗੂ, ਮਿਲਣ ਆਪਦਾ।
ਉਹ ਤਾਂ ਮਿਣਤੀ ਕਰਨ ਤੇ ਪਤਾ ਲੱਗੂ ਨਾ,
ਮਿਲਣਾ ਨਾ।
ਹਾਂ, ਆਪਦਾ ਉਹ ਨਿਸ਼ਾਨਦੇਹੀ ਕਰਾਉਣ, ਉਹਨਾਂ ਕੋਲੇ ਕਾਗਜ਼ ਪੱਤਰ ਆ, ਸਭ ਕੁਛ ਆ।
ਮਿਣਤੀ ਕਰਨ ਤੇ ਪਤਾ ਲੱਗੂ ਕਿੰਨੀ ਕਿੰਨੀ ਜਗ੍ਹਾ ਕਵਰ ਹੋਈ ਆ।
ਹੈ ਜੀ।
ਸਵਾ ਦੋ ਕਿੱਲੇ ਦੱਸਦੇ ਨੇ, ਲਾ ਲਓ ਤੁਸੀਂ ਹਿਸਾਬ, ਸਵਾ ਕਿੱਲਾ ਬਾਹਰ ਪਿਆ ਜੀ।
ਸਵਾ ਦੋ ਕਿੱਲੇ ਕਾਗਜ਼ਾਂ 'ਚ ਦੇਖ ਲੈਣ।
ਸਵਾ ਕਿੱਲਾ ਵਾਰ ਪਿਆ।
ਹਾਂ,
ਉਹਦੀ ਕੀਮਤ ਅੰਦਾਜ਼ਨ ਕਿੰਨੀ ਕੁ ਹੋਊਗੀ?
ਕੀਮਤ ਦਾ ਕੋਈ ਅੰਤ ਨਹੀਂ ਜੀ, ਕਰੋੜਾਂ ਦੀ ਜਗ੍ਹਾ ਹੈ ਜੇ ਆਲੇ ਦੁਆਲੇ ਆਪਾਂ ਲਾਈਏ,
ਇਹ ਚਾਰ ਵਿਗੇ, ਚਾਰ ਵਿਗੇ ਦੱਸ ਰਹੇ ਨੇ, ਸਵਾ ਕਿੱਲਾ ਘੱਟੋ ਘੱਟ ਬਾਹਰ ਆਲੇ ਦੁਆਲੇ ਪਏ, ਉਹ ਕਵਰ ਹੋ ਜਾਵੇ, ਬਹੁਤ ਵਧੀਆ
ਹੂੰ।
ਕਰੋੜਾਂ ਦੀ ਜਗ੍ਹਾ ਹੈ।
ਚੀਜ਼ ਹੈ।
ਹੂੰ ਹੂੰ।
ਜਿਹੜੇ ਨਜਾਇਜ਼ ਕਬਜ਼ੇ ਦੱਬੇ ਹੋਏ ਨੇ ਅਗਲਿਆਂ ਦੇ।
ਚਲੋ ਪਾਰਕ ਦਾ ਵੀ ਕੰਮ ਬਹੁਤ ਵਧੀਆ ਹੋ ਰਿਹਾ, ਅਸੀਂ ਮਾੜਾ ਨਹੀਂ ਸਮਝਦੇ ਬਈ, ਹੋਣਾ ਵੀ ਚਾਹੀਦਾ ਪਾਰਕ ਦਾ।
ਵਧੀਆ ਚੱਲ ਰਿਹਾ ਕੰਮ।
ਪੰਜਾਬ ਸਰਕਾਰ, ਸਾਡੇ ਗਿਆਸਪੁਰਾ ਸਾਹਿਬ ਬਹੁਤ ਵਧੀਆ ਪਾਰਕ ਦਾ ਕੰਮ ਕਰ ਰਹੇ ਨੇ, ਅਸੀਂ ਉਹਨਾਂ ਨੂੰ ਮਾੜਾ ਨਹੀਂ ਸਮਝਦੇ, ਬਹੁਤ ਵਧੀਆ ਹੋ ਰਿਹਾ। ਪਰ ਜਿਹੜੀਆਂ ਇਹ ਜਗ੍ਹਾ ਜਿਹੜੀ ਆਲੇ ਦੁਆਲੇ ਹੈ, ਇਹ ਅਸੀਂ ਕਹਿੰਦੇ ਹਾਂ ਵੀ ਕਵਰ ਹੋਵੇ।
ਠੀਕ ਹੈ।
ਕੋਈ ਵਰਤੋਂ ਚ ਲਿਆ ਜਾਵੇ।
ਉਹ ਹੈ ਗਰੀਬ ਬੰਦਾ ਕੋਈ ਆਪਦਾ ਟਾਈਮ ਪਾਸ ਕਰ ਸਕਦਾ।
ਹੂੰ।
ਹੁਣ ਅਸੀਂ ਧੱਕੇ ਖਾਂਦੇ ਆ, ਸਿਆਣਾ ਬੰਦੇ ਦੇ ਜਿਹੜੇ ਲੋਕ ਤਕੜੇ ਨੇ ਉਹ ਤਾਂ ਪਾਰਕਾਂ 'ਚ ਚਲੇ ਜਾਣਗੇ, ਆਪਣੇ ਬੰਦੇ ਉਹਨਾਂ 'ਚ ਚਲੇ ਜਾਣਗੇ, ਕੀ ਕਹਿੰਦੇ ਨੇ ਸਾਲੇ ਪੈਲਸਾਂ 'ਚ।
ਹੂੰ। ਹੂੰ। ਹੂੰ।
ਅਸੀਂ ਗਰੀਬ ਬੰਦੇ ਕਿੱਥੇ ਜਾਈਏ? ਸਾਨੂੰ ਇੱਥੇ ਪਾ ਕੇ ਦੇਣ ਕੁਛ, ਜੇ ਜਗ੍ਹਾ ਪਈ ਹੈ ਸਾਨੂੰ ਕੋਈ ਕਹੋ ਹੀ ਪਾ ਦੇਣ ਧਰਮਸ਼ਾਲਾ।
ਹੂੰ। ਹੂੰ। ਠੀਕ ਹੈ। ਤੇ ਜੇ
ਅਸੀਂ ਧੱਕੇ ਖਾਂਦੇ ਫਿਰਦੇ ਸਾਤੋਂ, ਅਸੀਂ ਕਿੱਥੇ ਜਾਵਾਂਗੇ ਗਰੀਬ ਬੰਦੇ?
ਜੇ ਇਹਨਾਂ ਦੇ ਵੱਲੋਂ ਹੁਣ ਇਹ ਫਿਰ ਵੀ ਗੱਲ ਨਹੀਂ ਕੋਈ ਸੁਣੀ ਜਾਂਦੀ ਤੁਹਾਡੀ ਤਾਂ?
ਹਾਂਜੀ, ਨਹੀਂ ਹੋਊਗੀ ਫਿਰ ਅਸੀਂ ਕੋਰਟ ਜਾ ਕੇ ਕਰਾਂਗੇ ਜੀ, ਚਾਹੇ ਸਾਡਾ ਘਰ ਵਿਕ ਜੇ।
ਠੀਕ ਹੈ।
ਹਾਂ, ਫਿਰ ਜਾ ਕੇ ਅਸੀਂ ਕੋਰਟ ਚ ਲਾਵਾਂਗੇ।
ਠੀਕ ਹੈ ਜੀ।
ਜੇ ਨਹੀਂ ਸਾਡੀ ਸੁਣਨਗੇ, ਇਹਨਾਂ ਨੂੰ ਦਸ ਦਿਨ ਦੇ ਦਿਓ, ਕਰਦੇ ਨੇ ਠੀਕ ਆ, ਨਹੀਂ ਅਸੀਂ ਕੋਰਟ 'ਚ ਜਾਵਾਂਗੇ।
ਜੀ।
ਹਾਂ,
ਤਾਂ ਇਹ ਸਨ ਸ਼ੌਕਤ ਅਲੀ, ਜਿਨ੍ਹਾਂ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਜੇਕਰ ਸਾਡੀ ਗੱਲ ਨਹੀਂ ਸੁਣੀ ਜਾਂਦੀ ਤਾਂ ਅਸੀਂ ਭਵਿੱਖ ਦੇ ਵਿੱਚ ਕੋਰਟ ਦੇ ਵਿੱਚ ਜਾ ਕੇ ਅਸੀਂ ਆਪਣੀ ਦਲੀਲ ਪੇਸ਼ ਕਰਾਂਗੇ।
ਨਹੀਂ ਫਿਰ ਜਾ ਕੇ ਅਸੀਂ ਉੱਥੇ ਕਰਾਂਗੇ ਭਾਈ, ਜੇ ਸਾਡੀ ਸੁਣਾਈ ਨਹੀਂ।
ਤੇ ਇਸ ਬਾਬਤ ਮਲੌਦ ਨਗਰ ਪੰਚਾਇਤ ਦੇ ਈਓ ਦਾ ਕੀ ਕਹਿਣਾ, ਤੇ ਆਓ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਇਹ ਰੋੜੀਆਂ ਵਾਲਾ ਮਸਲਾ ਜੀ, ਪਾਰਕ ਵਾਲਾ, ਉਹ ਕੀ ਹੈ ਜੀ?
ਪਾਰਕ ਵਾਲਾ ਮਸਲਾ ਕੁਛ ਨਹੀਂ ਹੈ। Park is a public property ਔਰ ਉੱਥੇ ਜਿਹੜੀ ਵੀ ਅਸੀਂ ਗੌਰਮੈਂਟ ਵੱਲੋਂ ਜਿਹੜੀ ਗ੍ਰਾਂਟ ਆਈ ਹੈ, ਉਹਦੀ ਉੱਪਰ ਪਾਰਕ ਡਿਵੈਲਪ ਕੀਤੀ ਜਾ ਰਹੀ ਹੈ। ਉਸ ਸੰਬੰਧ ਵਿੱਚ ਜਿਵੇਂ ਆਪਾਂ ਡਿਸਕਸ ਕਰ ਰਹੇ ਸੀ, ਇੱਕ ਕੰਪਲੇਂਟ ਆਈ ਹੋਈ ਹੈ ਕਿਸੇ ਐਪਲੀਕੈਂਟ ਵੱਲੋਂ, ਜਿਹਨੇ ਲਿਖਿਆ ਹੋਇਆ ਹੈ ਕਿ ਉੱਥੇ ਅ, ਕਿਸੇ ਨੇ ਨਜਾਇਜ਼ ਕਬਜ਼ਾ ਕੀਤਾ ਹੋਇਆ ਹੈ ਸਰਕਾਰੀ ਪ੍ਰਾਪਰਟੀ ਦੇ ਉੱਪਰ। ਇਸ ਸੰਬੰਧ ਵਿੱਚ ਅਸੀਂ ਰੈਵਨਿਊ ਡਿਪਾਰਟਮੈਂਟ ਨੂੰ, ਮਾਲ ਮਹਿਕਮੇ ਨੂੰ ਅ, ਪੱਤਰ ਲਿਖ ਦਿੱਤਾ ਸੀ ਅਰਾਊਂਡ ਪੰਦਰਾਂ ਵੀਹ ਡੇਜ਼ ਬੈਕ। ਉਹਨਾਂ ਦਾ ਜਵਾਬ ਆ ਜਾਏਗਾ ਹੋਰ ਹਫ਼ਤੇ ਦਸ ਦਿਨ ਦੇ ਵਿੱਚ, because election ਚੱਲਦੇ ਸੀ, ਲੁਧਿਆਣੇ ਦੇ ਆਫੀਸਰਸ ਬਿਜ਼ੀ ਸੀਗੇ। ਉਹ ਜਵਾਬ ਆਉਣ ਉਪਰੰਤ ਸਾਨੂੰ ਪਤਾ ਲੱਗ ਜਾਏਗਾ ਕਲੀਅਰ ਕੱਟ ਵੀ ਕਿਹੜੇ ਖਸਰੇ ਜਿਹੜੇ ਹੈਗੇ ਕਿਹੜੀ ਪ੍ਰਾਪਰਟੀ ਦੇ, ਉਹ ਸਾਡੇ ਅ, ਉਹਦੇ ਉੱਪਰ ਕਿਸੇ ਨੇ ਨਜਾਇਜ਼ ਕਬਜ਼ਾ ਕੀਤਾ ਹੋਇਆ। ਉਹ ਸਾਨੂੰ ਕਲੈਰਿਟੀ ਆਂਦੀ ਤੇ ਉਹਦੇ ਉੱਪਰ ਬਣਦੀ ਕਾਰਵਾਈ ਜਿਹੜੀ ਵੀ ਅਸੀਂ ਕਰਕੇ ਅਸੀਂ ਤੁਰੰਤ ਉਹਨੂੰ ਕਬਜ਼ਿਆਂ ਨੂੰ ਖਾਲੀ ਕਰਵਾਵਾਂਗੇ। ਔਰ ਜਿਹੜੀ ਜਗ੍ਹਾ ਮਿਊਨਿਸਪੈਲਿਟੀ ਦੀ ਹੈ ਜਾਂ ਅ, ਜੇ ਕਿਸੇ ਦੀ ਕੋਈ ਪ੍ਰਾਈਵੇਟ ਪ੍ਰਾਪਰਟੀ ਹੈ ਜਾਂ ਮਿਊਨਿਸਪੈਲਿਟੀ ਦੀ ਹੈ, ਉਹ ਕਲੈਰਿਟੀ ਆਫਟਰ ਮਾਲ ਡਿਪਾਰਟਮੈਂਟ ਤੋਂ, ਰੈਵਨਿਊ ਡਿਪਾਰਟਮੈਂਟ ਤੋਂ ਜਦੋਂ ਸਾਡੇ ਕੋਲ ਜਵਾਬ ਆਏਗਾ, ਉਸ ਤੋਂ ਬਾਅਦ ਹੀ ਕਲੈਰਿਟੀ ਹੋ ਪਾਏਗੀ। ਕਲੈਰਿਟੀ ਹੋਣ ਉਪਰੰਤ ਅਸੀਂ ਜਿਹੜੀ ਬਣਦੀ ਕਾਰਵਾਈ ਹੈ ਉਹ ਤੁਰੰਤ ਅਮਲ ਵਿੱਚ ਲਿਆਵਾਂਗੇ।
ਤੇ ਜਿਹੜਾ ਪਾਰਕ ਦਾ ਕੰਮ ਹਜੇ ਵੀ ਚੱਲ ਰਿਹਾ ਜੀ, ਫਿਰ ਉਹ ਕ- ਅ, ਕੰਮ ਰੁਕਵਾਉਣ ਦੀ ਲੋੜ ਹੈਗੀ ਹੈ ਜਾਂ ਬਾਅਦ ਦੇ ਵਿੱਚ ਰੁਕਵਾਇਆ ਜਾਵੇ?
ਨਹੀਂ ਨਹੀਂ ਪਾਰਕ ਦਾ ਕੰਮ ਤਾਂ ਜੀ ਆਲਮੋਸਟ ਨੱਬੇ ਪਰਸੈਂਟ ਹੋ ਗਿਆ। ਉਹਦੇ ਵਿੱਚ ਤਾਂ ਹੁਣ ਅਸੀਂ ਉਹਨੂੰ ਫਾਈਨਲ ਟੱਚਸ ਦੇ ਰਹੇ ਹਾਂ। ਉਹਦੇ ਵਿੱਚ ਜਿਹੜਾ ਜਿਮ ਦਾ ਸਮਾਨ ਵਗੈਰਾ ਲੱਗ ਰਿਹਾ ਹੈ, ਉਹ ਅਸੀਂ ਕਰਕੇ ਤੇ ਉਹ ਗਵਰਨਮੈਂਟ ਟਾਈਮ ਬਾਉਂਡ ਕੰਮ ਹੁੰਦੇ ਆ। ਗਵਰਨਮੈਂਟ ਨੇ ਸਾਨੂੰ ਗ੍ਰਾਂਟ ਦਿੱਤੀ ਹੈ, ਸਾਨੂੰ ਲਿਖ ਕੇ ਉਹਨਾਂ ਨੇ ਕਿਹਾ ਹੋਇਆ ਵੀ ਜਲਦੀ ਜਲਦੀ ਇਹਨੂੰ ਖਤਮ ਕਰਕੇ ਸਾਨੂੰ ਯੂਟਿਲਾਈਜੇਸ਼ਨ ਸਰਟੀਫਿਕੇਟਸ ਭੇਜੇ ਜਾਣ। So there is no point ਉਹਦੇ ਵਿੱਚ ਅਸੀਂ ਅ, ਜਿਹੜਾ ਦਫ਼ਤਰ ਦਾ ਕੰਮ ਹੈ ਜਾਂ ਪਾਰਕ ਦਾ ਕੰਮ ਹੈ, ਉਹਨੂੰ ਰੋਕਣ ਦੇ ਵਿੱਚ ਕੋਈ ਮਤਲਬ ਨਹੀਂ ਹੈਗਾ, because ਉਹਦੇ ਨਾਲ ਐਸੋਸੀਏਟਡ ਵੀ ਨਹੀਂ ਹੈਗਾ ਉਹ ਚੀਜ਼, ਉਹ ਬਾਹਰਲੇ ਪਾਸੇ ਨਾਲ ਐਸੋਸੀਏਟਡ ਹੈ।